ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਸੰਗਤ ਜੀ ਪਹੁੰਚੇ ਆ ਅਰਜੋਰੀ ਪੁੰਛ ਵਿੱਚ ਅਸੀਂ ਇਸ ਟਾਈਮ ਪੁੰਛ ਵਿੱਚ ਪਹੁੰਚੇ ਆ ਜਿੱਥੇ ਕਿ ਸੰਗਤ ਜੀ ਪਿਛਲੇ ਦਿਨੀ ਕੋਈ 7 ਮਈ ਨੂੰ ਜੋ ਇੱਥੇ ਇਸ ਗੁਰਦੁਆਰੇ ਸਾਹਿਬ ਵਿੱਚ ਹਮਲਾ ਹੋਇਆ ਸੀਗਾ ਤੇ ਪੀਵੀ ਚੈਨਲਾਂ ਵਾਲੋ ਗਲਤ ਜਿਹੜੀ ਫੁਗਾ ਫੈਲਾਈ ਗਈ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੋ ਰਾਗੀ ਸਿੰਘ ਪਾਠ ਕਰ ਰਿਹਾ ਸੀ ਉਹ ਸ਼ਹੀਦ ਹੋ ਗਿਆ ਸੰਗਤ ਜੀ ਇਹਦੇ ਬਾਰੇ ਆਪਾਂ ਸਾਰੀ ਤੁਹਾਨੂੰ ਇੱਥੇ ਗੁਰਦੁਆਰੇ ਸਾਹਿਬ ਪਹੁੰਚੇ ਆ ਸਾਰੀ ਤੁਹਾਨੂੰ ਇਹ ਜਿਹੜੀ ਘਟਨਾ ਦੀ ਜਾਣਕਾਰੀ ਸੱਚ ਦੱਸਾਂਗੇ ਵੀ ਸੱਚ ਕੀ ਵਰਤਿਆ ਸੰਗਤ ਜੀ ਗੱਲ ਪਹਿਲਾਂ 7 ਮਈ ਦੀ ਗੱਲ ਆ 7 ਮਈ ਰਾਤ ਦੀ ਜਦੋਂ 7 ਤਰੀਕ ਨੂੰ ਰਾਤ ਨੂੰ ਜਦੋਂ ਪਾਠ ਦੀ ਸਮਾਪਤੀ ਹੁੰਦੀ ਰਹਿਰਾਸ ਦੀ ਉਸ ਤੋਂ ਬਾਅਦ ਸੰਗਤ ਜੀ ਫੈਰਿੰਗ ਹੋਣ ਲੱਪਾਂਦੀ ਆ ਤੁਸੀਂ ਇਹ ਦੇਖ ਸਕਦੇ ਹੋ ਉਹ ਜਿਹੜੀ ਜਿਹੜੀ ਪਹਾੜੀ ਅੱਗੇ ਉਹ ਸਾਰੀ ਪਾਕਿਸਤਾਨ ਦੀ ਪਹਾੜੀ ਆ ਉਹ ਸਾਰੀ ਪਾਕਿਸਤਾਨ ਦੀ ਪਹਾੜੀ ਅਜੇ ਤੱਕ ਵੀ ਮਤਲਬ ਕਿਹਾ ਜਾਂਦਾ ਵੀ ਹੁਣ ਵੀ ਬਹੁਤ ਡਰਾ ਪਤਾ ਨਹੀਂ ਕਿਹੜੇ ਵੇਲੇ ਆਣ ਕੇ ਇੱਥੇ ਬਿਸਪੋਰਟ ਡਿਗ ਜਾਣ ਤੇ 7 ਤਰੀਕ ਦੀ ਮੈਂ ਦੱਸ ਰਿਹਾ ਸੰਗਤ ਜੀ 7 ਤਰੀਕ ਜਦੋਂ 7:30 ਵਜੇ ਸ਼ਾਮ ਹੋਈ ਤੇ ਸ਼ੁਰੂ ਹੋ ਜਾਂਦੀ ਇੱਥੇ ਜਿਹੜੀ ਬੰਬਵਾਰੀ ਤੇ ਨਾਲ ਤੁਹਾਨੂੰ ਵੀਡੀਓ ਵੀ ਦਿਖਾਵਾਂਗੇ ਜਿੱਥੇ ਇੱਥੇ ਆਣ ਕੇ ਗ੍ਰੇਟ ਸਵੇਰੇ 7 ਵਜੇ ਸੰਗਤ ਜੀ ਡਿਗਿਆ ਪੂਰੀ ਰਾਤ ਸੈਲਿੰਗ ਹੋਈ ਇੱਥੇ ਜਦੋਂ ਸਵੇਰੇ ਗ੍ਰੰਥੀ ਸਿੰਘ ਪਾਠ ਕਰਕੇ ਬਹੁਤ ਵਧੀਆ ਗੁਰੂ ਸਾਹਿਬ ਨੇ ਕਿਰਪਾ ਕੀਤੀ ਸੀ ਵੀ ਪਾਠ ਦੀ ਸਮਾਪਤੀ ਹੋ ਗਈ ਸੀ 7 ਵਜੇ ਤਾਂ ਸਾਰੀਆਂ ਸੰਗਤਾਂ ਆਪਣੇ ਘਰਾਂ ਨੂੰ ਚਲ ਗਈਆਂ ਕਿ ਮਾਹੌਲ ਬਹੁਤ ਖਰਾਬ ਸੀਗਾ ਸੰਗਤਾਂ ਜਦੋਂ ਘਰਾਂ ਨੂੰ ਚਲ ਗਈਆਂ ਪਾਠੀ ਸਿੰਘ ਵੀ ਘਰ ਚ ਲਗਿਆ ਉਹ ਸੰਗਤ ਜੀ ਗ੍ਰਨੇਟ ਜਿਹੜਾ ਗੁਰੂ ਘਰ ਵਿੱਚ ਗੁਰਦੁਆਰਾ ਸਾਹਿਬ ਸਾਈਡ ਤੇ ਆ ਤੇ ਜਿਹੜਾ ਸਾਈਡ ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਥੋੜੇ ਫਰਕ ਨਾਲ ਗ੍ਰਨੇਡ ਡਿੱਗਦਾ ਆ ਤੇ ਉਸ ਟਾਈਮ ਕੋਈ ਵੀ ਗੁਰੂ ਘਰ ਵਿੱਚ ਨਹੀਂ ਸੀ ਅੰਦਰ ਤੇ ਦੂਸਰੀ ਗੱਲ ਸੰਗਤ ਜੀ ਕਰੀਏ ਜਿਹੜਾ ਭਾਈ ਗ੍ਰੰਥੀ ਸਿੰਘ ਆ ਉਹਨਾਂ ਦਾ ਘਰ ਥੋੜੀ ਦੂਰ ਤੇ ਆ ਜਾਨੀ ਕਿ ਉਹ ਸਾਈਡ ਤੇ ਉਹਨਾਂ ਦਾ ਘਰ ਪੈਂਦਾ ਆ ਉਹਦੇ ਉੱਤੇ ਜਦੋਂ ਬੰਬਵਾਰੀ ਹੁੰਦੀ ਤੇ ਉੱਥੇ ਜਿਹੜਾ ਉਹ ਸਾਡਾ ਗ੍ਰੰਥੀ ਸਿੰਘ ਸ਼ਹੀਦ ਹੁੰਦਾ ਆ ਤੇ ਦੂਜਾ ਇੱਕ ਹੋਰ ਮੈਂ ਤੁਹਾਨੂੰ ਜਾਣਕਾਰੀ ਦਿਨਾ ਦੂਸਰੀ ਸੰਗਤ ਜੀ ਗੱਲ ਹੈਗੀ ਆ ਵੀ ਇੱਕ ਟੀਵੀ ਚੈਨਲ ਵਾਲੇ ਕਹਿ ਰਹੇ ਕਿ ਅੱਤਵਾਦੀ ਮਾਰਿਆ ਗਿਆ ਉਹ ਅੱਤਵਾਦੀ ਸੰਗਤ ਜੀ ਕੌਣ ਸੀਗਾ ਉਹ ਇੱਕ ਮੋਲਵੀ ਸੀਗਾ ਜਿੱਦਾਂ ਸਾਡੇ ਗੁਰੂ ਘਰ ਵਿੱਚ ਹਮਲਾ ਹੋਇਆ ਤੇ ਮਸਜਿਦ ਵਿੱਚ ਵੀ ਉਹ ਬੰਬ ਫਟਿਆ ਤੇ ਜਿਹੜਾ ਮੌਲਵੀ ਬੱਚਿਆਂ ਨੂੰ ਬਹੁਤ ਵਧੀਆ ਪੜ੍ਹਾਈ ਸਿਖਾਉਂਦਾ ਸੀ ਕਿਉਂਕਿ ਆਪਾਂ ਵੀ ਇੱਥੇ ਸਾਰੇ ਮੁਸਲਮਾਨ ਵੀਰ ਕੋ ਆਪਾਂ ਬਹਿ ਕੇ ਸੁਣਿਆ ਕਿ ਉਹ ਜਿਹੜਾ ਮੌਲਵੀ ਸਾਡਾ ਸੀਗਾ ਉਹ ਵਿਚਾਰਾ ਬੱਚਿਆਂ ਨੂੰ ਪੜ੍ਹਾਈ ਕਰਾਉਂਦਾ ਹੁੰਦਾ ਸੀਗਾ ਤੇ ਉਹਨੇ ਵੀ ਜਦੋਂ ਨਿਵਾਜ ਪੜੀ ਸਵੇਰੇ ਤੇ ਨਿਵਾਜ ਤੋਂ ਉੱਥੇ ਵੀ ਜਿਹੜਾ ਸੈਲਿੰਗ ਹੋਈ ਬੰਬ ਫਟਿਆ ਜਦੋਂ ਉੱਪਰੋਂ ਡਿਗਿਆ ਤੇ ਉਹ ਵੀ ਉੱਥੇ ਮੌਕੇ ਤੇ ਸ਼ਹੀਦ ਹੋ ਜਾਂਦਾ ਸੰਗਤ ਜੀ ਤੇ ਸੰਗਤ ਜੀ ਹੁਣ ਵੀ ਜਿਹੜਾ ਮਾਹੌਲ ਇੱਥੇ ਬਿਲਕੁਲ ਬਹੁਤ ਹੈਗਾ ਆ ਸਾਨੂੰ ਜਿਹੜੇ ਪ੍ਰਧਾਨ ਸਾਹਿਬ ਥੱਲੇ ਉਹ ਖੜੇ ਹੋ ਕਹਿੰਦੇ ਵੀ ਇੱਥੋਂ ਤੁਸੀਂ ਸਿਰ ਚੱਲ ਜਾਓ ਫੜਾ ਫੜ ਕਿਉਂਕਿ ਪਤਾ ਨਹੀਂ ਕਦੋਂ ਫਾਇਰਿੰਗ ਸ਼ੁਰੂ ਹੋ ਜਾਣੀ ਉਪਰ ਇਧਰੋਂ ਤੇ ਉਹ ਇਹ ਮੋੜ ਦਾ ਇੱਥੇ ਕੋਈ ਪਤਾ ਨਹੀਂ ਕਿਉਂਕਿ ਰਾਤ ਵੀ ਬਹੁਤ ਪੂਰੀ ਰਾਤ ਇੱਥੇ ਸੈਲਿੰਗ ਹੁੰਦੀ ਰਹੀ ਤੇ ਜਿਹੜੀਆਂ ਸੰਗਤਾਂ ਆਪਣੇ ਆਪਣੇ ਕਹਿਣ ਦਾ ਭਾਵ ਆ ਕਿ ਲੋਕੀ ਇੱਥੇ ਸਰਦਾਰ ਜਿਹੜੇ ਰਹਿੰਦੇ ਕਿ ਗੁਰੂ ਘਰ ਆ ਉੱਚਾ ਉਹ ਇਹ ਪਹਾੜੀ ਦੇ ਸਾਈਡ ਤੇ ਗੁਰੂ ਘਰ ਆ ਮੈਂ ਕਿ ਕੈਮਰਾ ਮਾਰਕ ਉਹ ਪਹਾੜੀ ਦੇ ਸਾਈਡ ਤੇ ਗੁਰੂ ਘਰ ਆ ਉਸੇ ਸੰਗਤ ਸਾਰੀ ਚਲ ਗਈ ਆ ਇਹ ਸਾਰਾ ਪੁੰਛ ਦਾ ਇਲਾਕਾ ਦੇਖ ਲਓ ਸੰਗਾ ਜੀ ਸਾਰਾ ਸੁੰਨ ਹੋਇਆ ਪਿਆ ਆ ਇੱਥੇ ਕੋਈ ਵੀ ਨਹੀਂ ਰਹਿ ਰਿਹਾ ਹੁਣ ਕਿਉਂਕਿ ਇੱਥੇ ਬਹੁਤ ਡਰਾ ਪਈ ਕਦੋਂ ਇੱਥੇ ਕੁਝ ਹੋ ਜਵੇ ਕਿਉਂਕਿ ਮੌਸਮ ਦਾ ਕਿਉਂਕਿ ਇੱਥੇ ਕਹਿੰਦੇ ਮੌਸਮ ਦਾ ਤਾਂ ਦੇਣ ਦਾ ਕੋਈ ਨਹੀਂ ਪਈ ਪਤਾ ਵੀ ਕੀ ਕੀ ਹੋ ਜਾਣਾ ਇੱਥੇ ਹੁਣ ਸਾਨੂੰ ਫੇਰ ਵੀ ਉਹ ਪਿੱਛੋਂ ਕਰ ਕਹਿੰਦੇ ਵੀ ਤੁਸੀਂ ਥੱਲੇ ਚਲ ਜਓ ਆਪਣੇ ਤੁਸੀਂ ਜਿੱਧਰ ਜਾਣਾ ਪੰਜਾਬ ਨੂੰ ਚਲ ਜਓ ਬਾਹਰ ਕਿਉਂਕਿ ਕੋਈ ਪਤਾ ਨਹੀਂ ਬੰਬ ਦੇਖ ਕੇ ਨਹੀਂ ਡਿਗਦਾ ਪਈ ਗੁਰਦੁਆਰਾ ਸਾਹਿਬ ਜਾਂ ਮਸਜਿਦਾਂ ਉਹਨਾਂ ਨੂੰ ਨਹੀਂ ਕੋਈ ਪਤਾ ਕਦੋਂ ਸਿੱਟਣਾ ਉਹ ਕਿੱਥੇ-ਕਿੱਥੇ ਨਹੀਂ ਡਿਗ ਜਾਣਾ ਸੋ ਸੰਗਤ ਜੀ ਇਹ ਸਾਡੀ ਜਾਣਕਾਰੀ ਸੀ ਤੇ ਗੁਰੂ ਸਾਹਿਬ ਕਿਰਪਾ ਕਰੇ ਆਪਾਂ ਇੱਥੇ ਪਹੁੰਚੇ ਆ ਕਿਉਂਕਿ ਮਸਲਾ ਗੁਰੂ ਗ੍ਰੰਥ ਸਾਹਿਬ ਦਾ ਸੀਗਾ ਸਾਨੂੰ ਆਪਾਂ ਗੁਰੂ ਗ੍ਰੰਥ ਸਾਹਿਬ ਸਰਕਾਰ ਕਮੇਟੀ ਆ ਆਪਾਂ ਇਹ ਨਹੀਂ ਕਿ ਸਿਰ ਆਪਾਂ ਸਰਕਾਰ ਕਮੇਟੀ ਹੋ ਗਏ ਆਪਾਂ ਆ ਆਪਾਂ ਆਪਣੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਰਕੇ ਤੇ ਗ੍ਰੰਥੀ ਸਿੰਘ ਤੇ ਜ਼ਿਆਦਾਤਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਆਪਾਂ ਦੇਖਿਆ ਵੀ ਕਿਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਕੋਈ ਨੁਕਸਾਨ ਆਇਆ ਹੋਵੇ ਪਰ ਇਦਾਂ ਦੀ ਕੋਈ ਗੱਲ ਨਹੀਂ ਇਸ ਟਾਈਮ ਸੁੱਖਾਸਨ ਕਰ ਦਿੱਤਾ ਗਿਆ ਹੈ 4-5 ਦਿਨੋਂ ਤੋਂ ਸੁੱਖਾਸਨ ਆ। ਬਿਲਕੁਲ ਸੁੱਖਾਸਨ ਕੀਤਾ ਜਦੋਂ ਮੌਸਮ ਇਹਦਾਂ ਜਦੋਂ ਸਹੀ ਹੋ ਜਾਏਗਾ ਮਾਹੌਲ ਉਦੋਂ ਪ੍ਰਕਾਸ਼ ਦਾ ਕੀਤਾ ਜਾਵੇਗਾ ਬਿਲਕੁਲ ਸਹੀ ਕੀਤਾ ਇਹਨਾਂ ਨੇ। ਸੋ ਸਾਡੇ ਨਾਲ ਭਾਈ ਮਨਦੀਪ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ ਪਹੁੰਚੇ ਆ ਅਰਜੋਰੀ ਪੁੰਛ ਵਿੱਚ। ਅਸੀਂ ਇਸ ਟਾਈਮ ਪੁੰਛ ਵਿੱਚ ਪਹੁੰਚੇ ਆ। ਜਿੱਥੇ ਕਿ ਸੰਗਤ ਜੀ ਪਿਛਲੇ ਦਿਨੀਂ ਕੋਈ 7 ਮਈ ਨੂੰ ਜੋ ਇੱਥੇ ਇਸ ਗੁਰਦੁਆਰੇ ਸਾਹਿਬ ਵਿੱਚ ਹਮਲਾ ਹੋਇਆ ਸੀਗਾ ਤੇ ਪੀਵੀ ਚੈਨਲਾਂ ਵੱਲੋਂ ਗਲਤ ਜਿਹੜੀ ਫੁਗਾ ਫਲਾਈ ਗਈ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੋ ਰਾਗੀ ਸਿੰਘ ਪਾਠ ਕਰ ਰਿਹਾ ਸੀ ਉਹ ਸ਼ਹੀਦ ਹੋ ਗਿਆ ਸੰਗਤ ਜੀ ਇਹਦੇ ਬਾਰੇ ਆਪਾਂ ਸਾਰੀ ਤੁਹਾਨੂੰ ਇੱਥੇ ਗੁਰਦੁਆਰੇ ਸਾਹਿਬ ਪਹੁੰਚੇ ਸਾਰੀ ਤੁਹਾਨੂੰ ਇਹ ਜਿਹੜੀ ਘਟਨਾ ਦੀ ਜਾਣਕਾਰੀ ਸੱਚ ਦੱਸਾਂਗੇ ਵੀ ਸੱਚ ਕੀ ਵਰਤਿਆ ਸੰਗਤ ਜੀ ਗੱਲ ਪਹਿਲਾਂ 7 ਮਈ ਦੀ ਗੱਲ ਆ 7 ਮਈ ਰਾਤ ਦੀ ਜਦੋਂ 7 ਤਰੀਕ ਨੂੰ ਰਾਤ ਨੂੰ ਜਦੋਂ ਪਾਠ ਦੀ ਸਮਾਪਤੀ ਹੁੰਦੀ ਰਹਿਰਾਸ ਦੀ ਉਸ ਤੋਂ ਬਾਅਦ ਸੰਗਤ ਜੀ ਫਾਇਰਿੰਗ ਹੋਣ ਲੱਪਾਂ ਦੀ ਆ ਤੁਸੀਂ ਇਹ ਦੇਖ ਸਕਦੇ ਹੋ ਉਹ ਜਿਹੜੀ ਜਿਹੜੀ ਪਹਾੜੀ ਅੱਗੇ ਉਹ ਸਾਰੀ ਪਾਕਿਸਤਾਨ ਦੀ ਪਹਾੜੀ ਆ ਉਹ ਸਾਰੀ ਪਾਕਿਸਤਾਨ ਦੀ ਪਹਾੜੀ ਅਜੇ ਤੱਕ ਵੀ ਮਤਲਬ ਕਿਹਾ ਜਾਂਦਾ ਵੀ ਹੁਣ ਵੀ ਬਹੁਤ ਡਰਾ ਪਤਾ ਨਹੀਂ ਕਿਹੜੇ ਵੇਲੇ ਆਣ ਕੇ ਇੱਥੇ ਸਪੋਰਟ ਡਿੱਗ ਜਾਣੇ ਤੇ 7 ਤਰੀਕ ਦੀ ਮੈਂ ਦੱਸ ਰਿਹਾ ਸੰਗਤ ਜੀ 7 ਤਰੀਕ ਜਦੋਂ 7:30 ਵਜੇ ਸ਼ਾਮ ਹੋਈ ਤੇ ਸ਼ੁਰੂ ਹੋ ਜਾਂਦੀ ਇੱਥੇ ਜਿਹੜੀ ਬੰਬਵਾਰੀ ਤੇ ਨਾਲ ਤੁਹਾਨੂੰ ਵੀਡੀਓ ਵੀ ਦਿਖਾਵਾਂਗੇ ਜਿੱਥੇ ਇੱਥੇ ਆਣ ਕੇ ਗ੍ਰੇਟ ਸਵੇਰੇ 7 ਵਜੇ ਸੰਗਤ ਜੀ ਡਿਗਿਆ ਪੂਰੀ ਰਾਤ ਸੈਲਿੰਗ ਹੋਈ ਇੱਥੇ ਜਦੋਂ ਸਵੇਰੇ ਗ੍ਰੰਥੀ ਸਿੰਘ ਪਾਠ ਕਰਕੇ ਬਹੁਤ ਵਧੀਆ ਗੁਰੂ ਸਾਹਿਬ ਨੇ ਕਿਰਪਾ ਕੀਤੀ ਸੀ ਵੀ ਪਾਠ ਦੀ ਸਮਾਪਤੀ ਹੋ ਗਈ ਸੀ 7 ਵਜੇ ਤਾਂ ਸਾਰੀਆਂ ਸੰਗਤਾਂ ਆਪਣੇ ਘਰਾਂ ਨੂੰ ਚਲ ਗਈਆਂ ਕਿ ਮਾਹੌਲ ਬਹੁਤ ਖਰਾਬ ਸੀਗਾ ਸੰਗਤਾਂ ਜਦੋਂ ਘਰਾਂ ਨੂੰ ਚਲ ਗਈਆਂ ਪਾਠੀ ਸਿੰਘ ਵੀ ਘਰ ਚ ਲਗਿਆ ਉਹ ਸੰਗਤ ਜੀ ਗ੍ਰਨੇਡ ਜਿਹੜਾ ਗੁਰੂ ਘਰ ਵਿੱਚ ਗੁਰਦੁਆਰਾ ਸਾਹਿਬ ਸਾਈਡ ਤੇ ਆ ਤੇ ਜਿਹੜਾ ਸਾਈਡ ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਥੋੜੇ ਫਰਕ ਨਾਲ ਗ੍ਰਨੇਡ ਡਿੱਗਦਾ ਆ ਤੇ ਉਸ ਟਾਈਮ ਕੋਈ ਵੀ ਗੁਰੂ ਘਰ ਵਿੱਚ ਨਹੀਂ ਸੀ ਅੰਦਰ ਤੇ ਦੂਸਰੀ ਗੱਲ ਸੰਗਤ ਜੀ ਕਰੀਏ ਜਿਹੜਾ ਭਾਈ ਗ੍ਰੰਥੀ ਸਿੰਘ ਆ ਉਹਨਾਂ ਦਾ ਘਰ ਥੋੜੀ ਦੂਰ ਤੇ ਆ ਜਾਨੀ ਕਿ ਉਹ ਸਾਈਡ ਤੇ ਉਹਨਾਂ ਦਾ ਘਰ ਪੈਂਦਾ ਆ ਉਹਦੇ ਉੱਤੇ ਜਦੋਂ ਬੰਬਵਾਰੀ ਹੁੰਦੀ ਤੇ ਉੱਥੇ ਜਿਹੜਾ ਉਹ ਸਾਡਾ ਗ੍ਰੰਥੀ ਸਿੰਘ ਸ਼ਹੀਦ ਹੁੰਦਾ ਆ ਤੇ ਦੁਬਾਰਾ ਇੱਕ ਹੋਰ ਮੈਂ ਤੁਹਾਨੂੰ ਜਾਣਕਾਰੀ ਦਿਨਾ ਦੂਸਰੀ ਸੰਗਤ ਜੀ ਗੱਲ ਹੈਗੀ ਆ ਵੀ ਇੱਕ ਟੀਵੀ ਚੈਨਲ ਵਾਲੇ ਕਹਿ ਰਹੇ ਕਿ ਅੱਤਵਾਦੀ ਮਾਰਿਆ ਗਿਆ ਉਹ ਅੱਤਵਾਦੀ ਸੰਗਤ ਜੀ ਕੋਣ ਸੀਗਾ ਉਹ ਇੱਕ ਮੋਲਵੀ ਸੀਗਾ ਜਿੱਦਾਂ ਸਾਡੇ ਗੁਰੂ ਘਰ ਵਿੱਚ ਹਮਲਾ ਹੋਇਆ ਤੇ ਮਸਜਿਦ ਵਿੱਚ ਵੀ ਉਹ ਬੰਬ ਫਟਿਆ ਤੇ ਜਿਹੜਾ ਮੋਲਵੀ ਬੱਚਿਆਂ ਨੂੰ ਬਹੁਤ ਵਧੀਆ ਪੜ੍ਹਾਈ ਸਿਖਾਉਂਦਾ ਸੀ ਕਿਉਂਕਿ ਆਪਾਂ ਵੀ ਇਥੇ ਸਾਰੇ ਮੁਸਲਮਾਨਾਂ ਵੀਰ ਕੋ ਆਪਾਂ ਬਹਿ ਕੇ ਸੁਣਿਆ ਕਿ ਉਹ ਜਿਹੜਾ ਮੋਲਵੀ ਸਾਡਾ ਸੀਗਾ ਉਹ ਵਿਚਾਰਾ ਬੱਚਿਆਂ ਨੂੰ ਪੜ੍ਹਾਈ ਕਰਾਉਂਦਾ ਹੁੰਦਾ ਸੀਗਾ ਤੇ ਉਹਨੇ ਵੀ ਜਦੋਂ ਨਿਵਾਜ ਪੜੀ ਸਵੇਰੇ ਤੇ ਨਿਵਾਜ ਤੋਂ ਉੱਥੇ ਵੀ ਜਿਹੜਾ ਸੈਲਿੰਗ ਹੋਈ ਬੰਬ ਫਟਿਆ ਜਦੋਂ ਉੱਪਰੋਂ ਡਿਗਿਆ ਤੇ ਉਹ ਵੀ ਉੱਥੇ ਮੌਕੇ ਤੇ ਸ਼ਹੀਦ ਹੋ ਜਾਂਦਾ ਸੰਗਤ ਜੀ ਤੇ ਸੰਗਤ ਜੀ ਹੁਣ ਵੀ ਜਿਹੜਾ ਮਾਹੌਲ ਇੱਥੇ ਬਿਲਕੁਲ ਬਹੁਤ ਹੈਗਾ ਆ ਸਾਨੂੰ ਜਿਹੜੇ ਪ੍ਰਧਾਨ ਸਾਹਿਬ ਥੱਲੇ ਉਹ ਖੜੇ ਹੋ ਕਹਿੰਦੇ ਵੀ ਇੱਥੋਂ ਤੁਸੀਂ ਸਿਰ ਚੱਲ ਜਾਓ ਫਟਾਫਟ ਕਿਉਂਕਿ ਪਤਾ ਨਹੀਂ ਕਦੋਂ ਫਾਇਰਿੰਗ ਸ਼ੁਰੂ ਹੋ ਜਾਣੀ ਉਪਰ ਇਧਰੋਂ ਤੇ ਉਹ ਇਹ ਮੋੜ ਦਾ ਇੱਥੇ ਕੋਈ ਪਤਾ ਨਹੀਂ ਕਿਉਂਕਿ ਰਾਤ ਵੀ ਬਹੁਤ ਪੂਰੀ ਰਾਤ ਇੱਥੇ ਸੈਲਿੰਗ ਹੁੰਦੀ ਰਹੀ ਤੇ ਜਿਹੜੀਆਂ ਸੰਗਤਾਂ ਆਪਣੇ ਆਪਣੇ ਕਹਿਣ ਦਾ ਭਾਵ ਆ ਕਿ ਲੋਕੀ ਇੱਥੇ ਸਰਦਾਰ ਜਿਹੜੇ ਰਹਿੰਦੇ ਆ ਕਿ ਗੁਰੂ ਘਰ ਆ ਉੱਚਾ ਉਹ ਇਹ ਪਹਾੜੀ ਦੇ ਸਾਈਡ ਤੇ ਗੁਰੂ ਘਰ ਆ ਮੈਂ ਕੈਮਰਾ ਮਾਰਕ ਉਹ ਪਹਾੜੀ ਦੇ ਸਾਈਡ ਤੇ ਗੁਰੂ ਘਰ ਆ ਉੱਥੇ ਸੰਗਤ ਸਾਰੀ ਚਲ ਗਈ ਆ ਇਹ ਸਾਰਾ ਪੁੰਛ ਦਾ ਇਲਾਕਾ ਦੇਖ ਲਓ ਸੰਗਤ ਜੀ ਸਾਰਾ ਸੁੰਨ ਹੋਇਆ ਪਿਆ ਆ ਇੱਥੇ ਕੋਈ ਵੀ ਨਹੀਂ ਰਹਿ ਰਿਹਾ ਹੁਣ ਕਿਉਂਕਿ ਇੱਥੇ ਬਹੁਤ ਡਾਰਾ ਪਈ ਕਦੋਂ ਇੱਥੇ ਕੁਝ ਹੋ ਜਵੇ ਕਿਉਂਕਿ ਮੌਸਮ ਦਾ ਕਿਉਂਕਿ ਇੱਥੇ ਕਹਿੰਦੇ ਮੌਸਮ ਦਾ ਤਾਂ ਦੇਣ ਦਾ ਕੋਈ ਨਹੀਂ ਪੇ ਪਤਾ ਵੀ ਕੀ ਕੀ ਹੋ ਜਾਣਾ ਇੱਥੇ ਹੁਣ ਸਾਨੂੰ ਫਿਰ ਵੀ ਉਹ ਪਿੱਛੋਂ ਕਰ ਕਹਿਣਦੇ ਵੀ ਤੁਸੀਂ ਥੱਲੇ ਚਲ ਜਓ ਆਪਣੇ ਤੁਸੀਂ ਜਿੱਧਰ ਜਾਣਾ ਪੰਜਾਬ ਨੂੰ ਚਲ ਜਓ ਬਾਹਰ ਕਿਉਂਕਿ ਕੋਈ ਪਤਾ ਨਹੀਂ ਬੰਬ ਦੇਖ ਕੇ ਨਹੀਂ ਡਿਗਦਾ ਵੀ ਗੁਰਦੁਆਰਾ ਸਾਹਿਬ ਜਾਂ ਮਸਜਿਦ ਆ ਉਹਨਾਂ ਨੂੰ ਨਹੀਂ ਕੋਈ ਪਤਾ ਕਦੋਂ ਸਿੱਟਣਾ ਉਹਨਾਂ ਕਿੱਥੇ-ਕਿੱਥੇ ਨਹੀਂ ਡਿਗ ਜਾਣਾ ਸੋ ਸੰਗਤ ਜੀ ਇਹ ਸਾਡੀ ਜਾਣਕਾਰੀ ਸੀ ਤੇ ਗੁਰੂ ਸਾਹਿਬ ਕਿਰਪਾ ਕਰੇ ਆਪਾਂ ਇੱਥੇ ਪਹੁੰਚੇ ਆ ਕਿਉਂਕਿ ਮਸਲਾ ਗੁਰੂ ਗ੍ਰੰਥ ਸਾਹਿਬ ਦਾ ਸੀਗਾ ਸਾਨੂੰ ਆਪਾਂ ਗੁਰੂ ਗ੍ਰੰਥ ਸਾਹਿਬ ਸਰਕਾਰ ਕਮੇਟੀ ਆ ਆਪਾਂ ਇਹ ਨਹੀਂ ਵੀ ਸਿਰ ਆਪਾਂ ਸਰਕਾਰ ਕਮੇਟੀ ਹੋ ਗਏ ਆਪਾਂ ਆਇਆ ਆਪਾਂ ਆਪਣੇ ਗੁਰੂ ਗੁਰੂ ਗ੍ਰੰਥ ਸਾਹਿ ਤੇ ਗ੍ਰਾਂਥੀ ਸਿੰਘ ਤੇ ਜ਼ਿਆਦਾਤਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਆਪਾਂ ਦੇਖਿਆ ਵੀ ਕਿਤੇ ਗੁਰੂ ਗ੍ਰੰਥ ਸਾਹਿਬ ਜੀ ਤੇ ਨਾ ਕੋਈ ਨੁਕਸਾਨ ਆਇਆ ਹੋਵੇ ਪਰ ਇਦਾਂ ਦੀ ਕੋਈ ਗੱਲ ਨਹੀਂ ਇਸ ਟਾਈਮ ਸੁੱਖਾਸਣ ਕਰ ਦਿੱਤਾ ਗਿਆ ਆ ਚਾਰ ਪੰਜ ਦਿਨੋਂ ਕੋ ਸੁੱਖਾਸਣ ਆ ਬਿਲਕੁਲ ਸੁੱਖਾਸਣ ਕੀਤਾ ਜਦੋਂ ਮੌਸਮ ਇਹਦਾਂ ਜਦੋਂ ਸਹੀ ਹੋ ਜਾਏਗਾ ਮਾਹੌਲ ਉਦੋਂ ਪ੍ਰਕਾਸ਼ ਦਾ ਕੀਤਾ ਜਾਵੇਗਾ ਬਿਲਕੁਲ ਸਹੀ ਕੀਤਾ ਇਹਨਾਂ ਨੇ ਸੋ ਸਾਡੇ ਨਾਲ ਭਾਈ ਮਨਦੀਪ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੱਢ ਦੇ